ਜੈ ਸ਼੍ਰੀ ਬਾਲਾ ਜੀ।
ਜੈ ਸ਼੍ਰੀ ਬਾਲਾ ਜੀ, ਜੈ ਸ਼੍ਰੀ ਗੁਰੂ ਮਾਤਾ ਜੀ। ਸ਼੍ਰੀ ਬਾਲਾ ਜੀ ਮਹਾਰਾਜ ਦਾ ਸੱਚਾ ਸੁੱਚਾ ਦਰਬਾਰ, ਅਸੀਂ ਚੌਵੀ ਸਾਲ ਤੋਂ ਇਸ ਦਰਬਾਰ ਦੇ ਨਾਲ ਜੁੜੇ ਹੋਏ ਹਾਂ। ਅੱਜ ਤੱਕਨ ਜੋ ਸੋਚਿਆ ਹੈ, ਉਸ ਤੋਂ ਵੱਧ ਮਾਲਕ ਨੇ ਦਿੱਤਾ ਹੈ। ਸੋਚਣ ਦੇ ਵਿੱਚ ਕਮੀ ਹੋ ਤਾਂ ਹੈ, ਬਾਬਾ ਦੇ ਦੇਣ ਦੇ ਵਿੱਚ ਕਮੀ ਕੋਈ ਨਹੀਂ ਹੈ।
ਤੇ ਜੀਵਨ 'ਚ ਕਿੰਨਾ ਕੁ ਫਰਕ ਵੇਖਣ ਨੂੰ ਮਿਲਿਆ ਜਿਸ ਦਿਨ ਦੇ ਇਸ ਦਰਬਾਰ ਨਾਲ ਜੁੜੇ ਹੋ, ਹਨਾ?
ਇਹ ਜ਼ਮੀਨ ਤੋਂ ਇਹ ਸਮਝ ਲਓ ਕਿ ਬਾਬਾ ਨੇ ਉੱਪਰ ਉਡਾਇਆ ਹੈ। ਅੱਜ ਅਗਰ ਬੁਲੰਦੀਆਂ ਤੇ ਲੈ ਕੇ ਗਏ ਆ, ਅੱਜ ਉੜਦੇ ਫਿਰਦੇ ਆ ਤੇ ਇਸ ਦਰਬਾਰ ਦੀ ਬਦੌਲਤ ਹੈ। ਕੀ ਦੱਸੀਏ ਇਸ ਦਰਬਾਰ ਦੇ ਕਰਿਸ਼ਮੇ, ਮਤਲਬ ਅੱਜ ਦੱਸਣ ਲੱਗੀਏ ਤੇ ਟਾਈਮ ਥੋੜਾ ਪੈ ਜਾਏਗਾ। ਉਹ ਕੁਝ ਮਿਲਿਆ ਹੈ ਜੋ ਕਦੀ ਸੋਚਿਆ ਵੀ ਨਹੀਂ ਸੀਗਾ।
ਹੂੰ।
ਅੱਜ ਬੁਲੰਦੀਆਂ ਤੇ ਬਾਬਾ ਲੈ ਕੇ ਗਏ ਆ, ਅੱਜ ਬੱਚੇ ਉੜਦੇ ਫਿਰਦੇ ਆ ਜਿਹੜੇ ਆ, ਉਹਨਾਂ ਦੀ ਬਦੌਲਤ ਹੈ ਜੀ।
ਕੁਛ ਇੱਕ ਅੱਧਾ ਵੀ ਸਾਂਝਾ ਕਰਨਾ ਚਾਹੋ ਵਾਕਿਆ ਸਾਡੇ ਨਾਲ ਵੀ ਇੱਥੋਂ ਦੀ ਜਿਹੜੀ ਕਿਰਪਾ ਹੋਈ ਹੋਵੇ, ਹਨਾ?
ਕੋਈ ਕੋਈ ਇੱਕ ਹੋਵੇ ਤੇ ਅਸੀਂ ਦਸੀਏ, ਸਾਡੇ ਦੋਨੋਂ ਬੱਚੇ ਜਿਹੜੇ ਹੈ ਜੀ ਇਸ ਦਰਬਾਰ ਦੀ ਦੇਣ ਹੈ। ਸਾਨੂੰ ਅੱਜ ਤੱਕ ਜੋ ਕੁਝ ਮਿਲਿਆ ਇਸ ਦਰਬਾਰ ਦੇ ਵਿੱਚੋਂ ਮਿਲਿਆ। ਬਿਲਕੁਲ ਇੱਕ ਤਾਂ ਬੰਦਾ ਕਹਿੰਦਾ ਜ਼ਮੀਨ ਤੇ ਸੀ, ਅਸੀਂ ਜ਼ਮੀਨ ਤੋਂ ਵੀ ਥੱਲੇ ਸੀ। ਅੱਜ ਮਾਲਕ ਉੱਥੇ ਤੱਕ ਲੈ ਕੇ ਗਿਆ ਹੈ, ਜਿਹੜਾ ਕਦੀ ਸੋਚਿਆ ਨਹੀਂ ਸੀ। ਇਸ ਦਰਬਾਰ ਦੀ ਸੀੜੀਆਂ ਜਿਹੜਾ ਚੜ੍ਹ ਗਿਆ ਨਾ, ਉਹ ਖਾਲੀ ਨਹੀਂ ਕਦੀ ਗਿਆ।
ਅੱਛਾ ਜੀ।
ਮਨ ਦੇ ਵਿੱਚ ਤੁਸੀਂ ਸੋਚ ਕੇ ਆਓ, ਬੰਦਾ ਇੱਥੋਂ ਖਾਲੀ ਨਹੀਂ ਜਾ ਸਕਦਾ। ਬਸ ਸੀੜੀਆਂ ਇੱਕ ਵਾਰੀ ਚੜ੍ਹ ਗਿਆ ਸੱਚੇ ਭਾਵਨਾ ਨਾਲ। ਅੱਜ ਗੁਰੂ ਮਾਤਾ ਜੀ ਦੀ ਤਪੱਸਿਆ ਕੀਤੀ ਹੋਈ ਇਸ ਦਰਬਾਰ ਦੀ, ਅੱਜ ਲੋਕੀ ਮੌਜਾਂ ਲੈਂਦੇ ਪਏ ਆ। ਗੁਰੂ ਮਾਤਾ ਜੀ ਮਹਾਰਾਜ, ਬਾਲਾ ਜੀ ਮਹਾਰਾਜ ਦੀਆਂ ਸ਼ਕਤੀਆਂ ਨੂੰ ਇੱਥੇ ਲਿਆਉਣ ਵਾਲੇ ਆ ਜੀ। ਅੱਜ ਮੈਂ ਬਿਆਨ ਨਹੀਂ ਕਰ ਸਕਦਾ ਜੀ, ਮੇਰੇ ਮਤਲਬ ਕਿ ਕੋਈ ਸ਼ਬਦ ਹੀ ਨਹੀਂ ਹੈ ਕਿ ਇਸ ਦਰਬਾਰ ਦੇ ਨਾਲ ਵਾਸਤੇ ਤਾਂ ਮੈਂ ਮਤਲਬ ਕੋਈ ਦੱਸ ਹੀ ਨਹੀਂ ਸਕਦੇ ਕਿ ਇਸ ਦਰਬਾਰ ਦੀਆਂ ਰਹਿਮਤਾਂ ਜਿਹੜੀਆਂ ਕਿਰਪਾ, ਕੋਈ ਐਸਾ ਬੰਦਾ ਨਹੀਂ ਹੋਏਗਾ ਜਿਹੜਾ ਇਹ ਕਹੇਗਾ ਕਿ ਯਾਰ ਮੈਨੂੰ ਇੱਥੋਂ ਆ ਕੇ ਕੁਝ ਨਹੀਂ ਮਿਲਿਆ।
ਇੰਨਾ ਕੁ ਜ਼ਿਆਦਾ ਜੁੜੇ ਹੋਏ ਹੋ ਵੀ ਅੱਖਾਂ 'ਚ ਹੰਝੂ ਆ ਰਹੇ ਹਨ।
ਤੁਸੀਂ ਇਸ ਦਰਬਾਰ ਨਾਲ ਜੁੜੋ ਸਹੀ, ਇੱਕ ਵਾਰੀ ਸੀੜੀਆਂ ਜਿਹੜਾ ਚੜ੍ਹ ਗਿਆ ਉਹ ਖਾਲੀ ਨਹੀਂ ਕਦੀ ਗਿਆ।
ਇੰਨੀ ਅਪਾਰ ਕਿਰਪਾ ਤੇ ਇੰਨੀ ਤਪੱਸਿਆ ਕੀਤੀ ਹੋਈ ਹੈ।
ਅਤੀ ਅਤੀ ਜਿਹੜੀ ਕਹਿੰਦੇ ਆ ਨਾ, ਉਹ ਅਤੀ ਕਿਰਪਾ ਹੈ ਜੀ ਇਸ ਦਰਬਾਰ ਦੀ। ਬਾਲਾ ਜੀ ਮਹਾਰਾਜ ਇਸੇ ਤਰ੍ਹਾਂ ਜਿਹੜਾ ਵੀ ਇੱਥੋਂ ਆਵੇ ਝੋਲੀਆਂ ਭਰ ਕੇ ਲੈ ਕੇ ਜਾਵੇ, ਸਭ ਦੀਆਂ ਝੋਲੀਆਂ ਭਰਨ ਵਾਲੇ ਬੈਠੇ ਬਾਲਾ ਜੀ ਮਹਾਰਾਜ, ਗੁਰੂ ਮਾਤਾ ਜੀ ਮਹਾਰਾਜ। ਇਹ ਦਰਬਾਰ ਸੱਚਾ ਸੁੱਚਾ ਦਰਬਾਰ ਹੈ। ਮਾਲਕ ਦੀ ਕਿਰਪਾ ਇਸੇ ਤਰ੍ਹਾਂ ਸਭ ਦੇ ਉੱਪਰ ਬਰਸਦੀ ਰਹੇ।
ਤੁਸੀਂ ਹੋਰ ਸੰਗਤ ਵੀ ਆਪਣੇ ਨਾਲ ਜੋੜੀ ਆ ਤੇ ਜਦੋਂ ਤੋਂ ਜਦੋਂ ਦਾ ਤੁਸੀਂ ਇੱਥੇ ਆਉਣਾ ਸ਼ੁਰੂ ਕੀਤਾ?
ਅਸੀਂ ਆਉਣਾ ਸ਼ੁਰੂ ਕੀਤਾ ਹੈ, ਇਹ ਸਮਝੋ ਧਰਮਸ਼ਾਲਾ ਤਿੱਕਨ ਸੀਗਾ ਤੇ ਅੱਜ ਹਜ਼ਾਰਾਂ ਬੰਦਾ ਇੱਥੇ ਆਉਂਦਾ ਜੀ।
ਅੱਛਾ ਜੀ। ਹੂੰ।
ਅੱਜ ਇਹ ਕਹਿ ਸਕਦੇ ਕਿ ਹਜ਼ਾਰਾਂ ਬੰਦਾ ਜਿਹੜੀ ਹੈ ਜੀ ਇੱਥੋਂ ਬਾਬਾ ਜੀ ਦੀ ਕਿਰਪਾ ਨਾਲ ਛਿੱਟੇ ਲੈ ਕੇ, ਅੰਮ੍ਰਿਤ ਜਲ ਦੇ ਛਿੱਟੇ ਲੈ ਕੇ ਇੱਥੋਂ ਠੀਕ ਹੋ ਕੇ ਜਾ ਰਿਹਾ ਜੀ।
ਛਿੱਟੇ ਲੈਣ ਨਾਲ ਕੀ ਮੀਨਸ ਅਸਰ ਹੁੰਦਾ ਹੈ ਬੰਦੇ ਦੇ ਜੀਵਨ ਦੇ ਉੱਤੇ?
ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, ਮਤਲਬ ਇਹ ਸਮਝ ਲਓ, ਮੈਂ ਇੱਕ ਛੋਟੀ ਜਿਹੀ ਤੁਹਾਨੂੰ ਦੱਸਦਾ, ਸਾਡੇ ਫਾਦਰ ਨੂੰ ਪੈਰਾਲਾਈਟਿਕ ਦਾ ਅਟੈਕ ਹੋ ਗਿਆ ਤੇ ਚਰਨ ਧੂਲੀ ਹੈ ਜੀ ਮੁਕਤੀ ਧਾਮ ਦੀ, ਤੇ ਸਾਡੇ ਛੋਟਾ ਬੇਟਾ ਉਦੋਂ ਇਹ ਸਮਝ ਲਓ ਕਿ ਦਸ ਬਾਰਾਂ ਸਾਲ ਦਾ ਸੀਗਾ, ਤੇ ਉਹਨੇ ਕਿਹਾ ਪਾਪਾ ਚਰਨ ਧੂਲੀ ਲਗਾਓ ਡੈਡੀ ਦੇ।
ਹੂੰ।
ਅਸੀਂ ਚਰਨ ਧੂਲੀ ਡੈਡੀ ਦੇ ਲਗਾਈ ਹੈ, ਹਸਪੀਟਲ ਪਹੁੰਚਦੇ ਤਿੱਕਨ ਉਹਨਾਂ ਦੇ ਹੱਥ ਪੈਰ ਚੱਲਣੇ ਸ਼ੁਰੂ ਹੋ ਗਏ ਸੀਗੇ ਜੀ।
ਅੱਛਾ ਜੀ।
ਮਤਲਬ ਇਹ ਦਰਬਾਰ ਦੀ ਕੀ ਰਹਿਮਤਾਂ ਦੱਸੀਏ। ਕਿਤੇ ਕੋਈ ਪ੍ਰੋਬਲਮ, ਮੇਰੀ ਆਪਣੀ ਡਿਸਕ ਦੀ ਇੰਨੀ ਕੁ ਪ੍ਰੋਬਲਮ ਹੈ, ਇੰਨੀ ਕੁ ਪ੍ਰੋਬਲਮ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਮੈਂ ਘਰ ਇਹ ਸਮਝ ਲਓ ਜਰਾ ਜਿੰਨਾ ਝੁਕ ਨਹੀਂ ਸਕਦਾ, ਤੇ ਇੱਥੇ ਆ ਕੇ ਜੋ ਮਰਜ਼ੀ ਕਰਾ ਲਓ ਮੇਰੇ ਕੋਲੋਂ। ਇਹ ਸੇਵਾ ਬਾਬਾ ਕਰਵਾਉਂਦੇ ਆ ਜੀ। ਬਸ ਇਸੇ ਤਰ੍ਹਾਂ ਜੋੜੀ ਰੱਖਣ ਜੀ। ਬਾਲਾ ਜੀ ਮਹਾਰਾਜ ਦੀ ਅਤੀ ਅਪਾਰ ਕਿਰਪਾ ਹੈ ਜੀ ਇਸ ਤਰ੍ਹਾਂ।
ਜੈ ਸ਼੍ਰੀ ਬਾਲਾ।
ਜੈ ਸ਼੍ਰੀ ਬਾਲਾ, ਜੈ ਗੁਰੂ ਮਾਤਾ ਜੀ।